ਮੈਂ ਕਈ ਵਾਰੀ ਬੇਨਤੀ ਕਰਦਾ ਗੁਰਮੁਖੋ, ਜਦੋਂ ਅਸੀਂ ਗੁਰਦੁਆਰੇ ਆਉਣੇ ਆ, ਇੱਕ ਲੰਗਰ ਥੱਲੇ ਚੱਲਦਾ ਏ, ਉਹ ਜ਼ਰੂਰੀ ਹੈ। ਕਈ ਵਾਰੀ ਪ੍ਰਬੰਧਕਾਂ ਨੂੰ ਹੱਸੀਦਾ ਵੀ ਜੇ ਕਿਤੇ ਲੰਗਰ ਨਾ ਹੋਵੇ, ਕਹਿੰਦੇ ਜੀ ਆਉਣਾ ਹੀ ਨਹੀਂ ਕਿਸੇ, ਆਖੋ ਸਤਨਾਮ। ਹੁਣ ਸਾਰਿਆਂ ਨੂੰ ਬਾਣੀ ਕੀਰਤਨ ਦੀ ਭੁੱਖ ਨਹੀਂ ਨਾ, ਪਰ ਮਹਾਰਾਜ ਕਹਿੰਦੇ ਜੀ ਸਦਕੇ ਛਕੋ, ਰੱਜ ਰੱਜ ਕੇ ਛਕੋ। ਪਰ ਇੱਕ ਬੇਨਤੀ ਹੈ, ਇੱਧਰ 1430 ਅੰਗਾਂ ਦਾ ਭਰਿਆ ਥਾਲ, ਜਿਹਦੀ ਆਰੰਭਤਾ 1170 ਚ ਬਾਬਾ ਜੈਦੇਵ ਜੀ ਨੇ ਕੀਤੀ, ਆਖੋ ਸਤਨਾਮ। 11ਵੀਂ ਸਦੀ ਤੋਂ ਲੈ ਕਰਕੇ 1708 ਤੱਕ ਕਿੰਨਾ ਸਮਾਂ ਬਣਦਾ? 11 ਤੇ 17 ਨੋਟ ਕਰ ਲਿਓ, 12, 13, 14, 15, 16, 17, ਕਰੀਬ 700 ਸਾਲ ਮੇਰੇ ਹਜ਼ੂਰ ਪਾਤਸ਼ਾਹ ਜੀ ਨੇ ਲਾਏ ਥਾਲ ਤਿਆਰ ਕਰਨ ਨੂੰ। ਔਰ ਇਸ ਥਾਲ ਦੀ ਸੇਵਾ ਬਾਬਾ ਦੀਪ ਸਿੰਘ ਸਾਹਿਬ ਦੀ ਝੋਲੀ ਵਿੱਚ ਪਈ, ਬਾਬਾ ਮਣੀ ਸਿੰਘ ਸਾਹਿਬ ਦੀ ਝੋਲੀ ਵਿੱਚ ਪਈ। ਬਾਣੀ ਗੁਰੂ ਬੋਲਿਆ ਕਰੋ ਉੱਚੀ, ਫਿਰ ਰੌਲਾ ਮੁੱਕੇਗਾ। ਬਾਣੀ ਗੁਰੂ ਵਿੱਚ ਬਾਣੀ ਗੁਰਬਾਣੀ ਕਹੈ ਪ੍ਰਤੱਖ ਗੁਰੂ। ਬਸ ਇੰਨੀ ਪੰਕਤੀ 'ਚ ਖੇਡ ਲੁਕੀ ਹੈ। ਮਹਾਰਾਜ ਕਹਿੰਦੇ ਬਾਣੀ 'ਚ ਗੁਰੂ ਬੈਠਾ ਏ, ਪਰ ਜੋ ਗੁਰੂ ਗ੍ਰੰਥ ਸਾਹਿਬ ਜੀ ਤੈਨੂੰ ਕਹਿੰਦੇ, ਜੇ ਕਿਤੇ ਤੂੰ ਮੰਨ ਲਵੇਂ ਨਾ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜੇ।